ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਆ ਦੋਸਤੋ ਸਕੱਤਰ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣੀ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਮੱਝਾਂ ਤੇ ਇੱਕ ਗਾਂ ਜਿਹੜੀ ਬਿਲਕੁਲ ਤਾਜ਼ੀ ਸੂਈ ਦਿਖਾਵਾਂਗੇ। ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਪਸ਼ੂ ਦੋਸਤੋ ਗੱਭਣ ਹੋਵੇ ਤਾਂ ਉਹਨੂੰ ਚਾਰੇ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਕਰ ਲਿਆ ਕਰੋ। ਜੇ ਪਸ਼ੂ ਦੋਸਤੋ ਸੂਇਆ ਤੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ। ਜੇ ਪਸ਼ੂ ਦੋਸਤੋ ਕੋਈ ਵੀਰ ਤੋਕੜ ਗੱਭਣ ਕਹਿੰਦਾ ਤੇ ਉਹਨੂੰ ਬੇਸ਼ੱਕ ਆਪਣਾ ਡਾਕਟਰ ਬੁਲਾ ਕੇ ਮੌਕੇ ਤੇ ਆਪਣੀ ਚੈੱਕ ਕਰਕੇ ਆਪਣੀ ਤਸੱਲੀ ਦੋਸਤੋ ਜ਼ਰੂਰ ਕਰ ਲਿਆ ਕਰੋ। ਬਾਅਦ ਵਿੱਚ ਦੋਸਤੋ ਮੁੜ ਕੇ ਬੜੇ ਲਾਂਭੇ ਹੁੰਦੇ ਇਸ ਚੀਜ਼ ਦੇ, ਤਸੱਲੀ ਆਪਣੀ ਜ਼ਰੂਰ ਕਰਿਆ ਕਰੋ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੇ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਆ?
ਵਧੀਆ ਵਧੀਆ ਜੀ। ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਕਿਰਪਾ ਮਾਲਕ ਦੀ ਜੀ।
ਠੀਕ ਹੈ ਜੀ। ਐਡਰੈਸ ਬੋਲ ਦੀ ਵੀਰ ਆਪਣੇ ਤੇ।
ਹਾਂਜੀ, ਐਡਰੈਸ ਆਪਣਾ ਸੋਹਰ ਸਿੰਘ ਪਿੰਡ ਆ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਨਾਮ ਸਕੱਤਰ ਸਿੰਘ।
ਨਾਮ ਦੱਸ ਦਈਏ। ਅੱਛਾ ਸਕੱਤਰ ਵੀਰ, ਆਪਣੇ ਕੋਲ ਤਿੰਨ ਪਸ਼ੂ ਆ, ਜਿਹੜੀਆਂ ਇਹਦੇ ਦੋ ਮੱਝਾਂ ਵੀ ਇਹ ਵੀ ਸੂਈਆਂ ਸੂਈਆਂ ਤੇ ਗਾਂ ਵੀ ਸੂਈ ਤਾਜੀ ਹੈ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਸ਼ੁਰੂ ਕਰੀਏ ਆਪਾਂ ਇਸ ਮੱਝ ਤੋਂ, ਪਹਿਲੋਂ ਡਿਟੇਲ ਦੱਸੀਏ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ।
ਅੱਛਾ ਜੀ।
ਹਾਂਜੀ, ਦੂਜਾ ਉਹਨਾਂ ਕਿਹਾ, ਚਲੋ ਤੀਜਾ ਹੀ ਮੰਨੋ ਤੁਸੀਂ, ਜਿਹੜੀ ਕਿਸੇ ਨੇ ਕਹਿਣਾ ਆਪਾਂ ਪਹਿਲਾਂ ਹੀ ਕਹਿ ਦਈਏ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਹਾਂਜੀ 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 ਹਾਂਜੀ।
ਸੂਈ ਨੂੰ ਇਹਨੂੰ ਵੀਰ ਜੀ ਦੋ ਮਹੀਨੇ ਹੋ ਗਏ ਆ।
ਅੱਛਾ ਜੀ।
ਠੀਕ ਆ ਨਾ, ਆਪਾਂ ਨੇ ਘਰ ਵਾਲਿਆਂ ਨੂੰ ਦੋ ਕਿਹਾ, ਤੁਸੀਂ ਢਾਈਆਂ ਤਿੰਨਾਂ ਦੀ ਲਾਓ, ਸਿੱਧੀ ਗੱਲ ਆ।
ਠੀਕ ਹੈ ਜੀ।
ਆਪਾਂ ਪਹਿਲਾਂ ਇੱਕ ਤੇ ਦੁੱਧ ਇਹਦੇ ਥੱਲੇ ਹੁਣ ਜਿਹੜਾ ਤਿਆਰ ਠੰਡਾ ਕਰਕੇ ਸੱਤ ਕਿਲੋ ਦੁੱਧ ਆ, ਵਿਖਾਵਾ ਭਾਵੇਂ ਅੱਠ ਦਾ ਕਰਾ ਦਈਏ, ਮਿਲਦੀ ਦੋਵੇਂ ਟਾਈਮ ਆ।
ਦੋਵੇਂ ਟਾਈਮ ਮਿਲਦੀ ਮਿਲਦੀ ਦੋਵੇਂ ਟਾਈਮ ਜੀ? ਅੱਛਾ, ਮਿਲਦੀ ਵੀਰ ਪਹਾੜੇ ਦੇ ਕੇ ਜਾਂ?
ਇਹ ਉੱਥੇ ਆਪਾਂ ਪਹਾੜੇ ਤੇ ਚੋਈ ਸੀ, ਇੱਥੇ ਆਣ ਕੇ ਆਪਾਂ ਟੀਕਾ ਲਾਇਆ, ਝੂਠ ਨਹੀਂ ਮਾਰਨਾ।
ਹਾਂਜੀ,
ਤੇ ਟੀਕੇ ਦੇ ਆਪਣੇ ਘਰੇ ਨੇ ਲੱਤ ਵੀ ਨਹੀਂ ਲਾਈ, ਵੰਡ ਪਾ ਕੇ ਬਹਿ ਗਏ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹੋ ਜਿਹੀ ਮੱਝ ਇਸ ਤਰ੍ਹਾਂ ਵੀ ਮੈਂ ਪਹਿਲੀ ਵਾਰ ਵੇਖੀ ਆ, ਇਹ ਤੇ ਦੋ ਦੋ ਦਿਨ ਡੰਗਰ ਹੀ ਨਹੀਂ ਮਿਲਦਾ।
ਠੀਕ ਹੈ ਠੀਕ ਹੈ ਠੀਕ ਹੈ ਜੀ। ਠੀਕ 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 ਹੈ ਜੀ।
ਹਾਂਜੀ, ਤੇ ਮਜਬੀ ਸਿੱਖਾਂ ਦੇ ਘਰੋਂ ਮੱਝ ਆਈ ਸੀ, ਏਡੀ ਭੁੱਖੀ ਮਾਰੀ, ਗਲੀ ਤੂੜੀ ਪਾਈ ਸੀ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਮੇਰੇ ਹਿਸਾਬ ਨਾਲ ਕਰਮ ਵਾਲੀ ਦਸ ਕਿਲੋ ਹੀ ਕਰ ਆਊਗੀ।
ਠੀਕ ਹੈ ਜੀ।
ਹਾਂਜੀ,
ਕੱਢੀਏ ਵੀਰ ਬਾਹਰ ਨੂੰ।
ਐਤਕੀਂ ਭਾਅ ਬੜੇ ਮਿੱਠੇ ਆ।
ਠੀਕ ਹੈ ਜੀ।
ਹਾਂਜੀ, ਬਹੁਤ ਹੌਲੇ ਭਾਅ ਏ।
ਠੀਕ ਹੈ। ਲਓ ਦੋਸਤੋ, ਸੂਆ ਕੋਈ ਬੇਸ਼ੱਕ ਜੱਜਮੈਂਟ ਕਰ ਲੇ, ਤੀਜਾ ਕਰ ਲੇ, ਭਾਵੇਂ ਕੋਈ ਦੂਜਾ ਮੰਨ ਲਿਓ, ਤੁਹਾਡੇ ਤੇ ਡਿਪੈਂਡ ਕਰਦੀ ਹੈ ਗੱਲ। ਦੋ ਤੋਂ ਢਾਈ ਤੋਂ ਤਿੰਨ ਮਹੀਨੇ ਦਾ ਟਾਈਮ ਜਿਹੜਾ ਇਹਨੂੰ ਸੂਈ ਨੂੰ ਹੋ ਗਿਆ। ਜੇ ਅਡਰ ਕੁਆਲਿਟੀ ਦੀ ਚੈੱਕ ਕਰ ਲਓ। ਪੂਛ ਦੋਸਤੋ ਪੂਛ ਦੋਸਤੋ ਬਿਲਕੁਲ ਨਿੱਕੀ ਹੈ।
ਚਵਾਈ ਚੋਈ ਬਹੁਤ ਜ਼ਿਆਦੀ ਆ ਜੀ। ਵੇਖੋ ਮੱਝ ਕਿੱਡੀ ਸੋਹਣੀ ਆ, ਸੁਨੱਖੀ ਆ, ਥਣ ਚੱਡੇ ਦੀ ਬਹੁਤ ਸਾਫ਼ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਦੋਸਤੋ ਕਿਸੇ ਵੀਰ ਨੇ ਜਿਹਨੇ ਵੀ ਰੱਖੀ ਹੈ ਚੰਗੀ ਤਰ੍ਹਾਂ ਸਾਂਭ ਨਹੀਂ ਕੀਤੀ।
ਉਹ ਬੰਦਾ ਨਾ ਨਾਲ ਕਰਦਾ ਵਪਾਰ ਬੱਕਰੀਆਂ ਦਾ, ਤੇ ਮੱਝ ਹੀ ਉਹਦੇ ਕੋਲ, ਤੇ ਮੱਝ ਦੀ ਫਿਰ ਤੁਹਾਨੂੰ ਪਤਾ ਇੱਕੋ ਕੰਮ ਹੀ ਹੁੰਦਾ ਹੈ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ।
ਦੋਸਤੋ ਬੈਕ ਸਾਈਡ ਤੋਂ ਮੈਂ ਤੁਹਾਨੂੰ ਆਰਡਰ ਦਾ ਦਿਖਾ ਦਿੰਦਾ ਕਰਾਂ ਵੀਰ ਨੂੰ ਕਹਿੰਦਾ ਵੀਰ ਮੜੀ ਜੀ ਨੂੰ ਬੈਕ ਸਾਈਡ ਤੋਂ ਇੱਧਰ ਨੂੰ ਕਰੀਏ, ਬੈਕ ਸਾਈਡ ਤੋਂ ਕਰਾਂ ਆਰਡਰ ਦਿਖਾ ਦਈਏ।
ਚਲੋ
ਡਰਦੀ ਹੈ ਦੋਸਤੋ ਥੋੜਾ ਜਿਹਾ ਸਾਡੇ ਕੋਲੋਂ, ਇਸ ਕਰਕੇ ਕੋਈ ਗੱਲ ਨਹੀਂ ਰਹਿੰਦਾ।
ਚਲੋ ਚਲੋ।
ਅੱਛਾ ਵੀਰ, ਕੋਈ ਥਣਾਂ ਦੀ ਵਾਧ ਘੱਟ ਕੋਈ ਪੂਛ ਛੱਟਾ?
ਮੈਂ ਨਾ ਵੀਰ ਜੀ ਚੋਣ ਭਾਵੇਂ ਕੋਈ ਧਾਰ ਵੀ ਨਾ ਮਾਰੇ, ਐਡੀ ਚੋਣ ਪੋਲੀ ਆ, ਐ ਚੋਣ ਸਾਫ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਕੀ ਮੁੱਲ ਕਰਦੇ?
ਇਹ ਵੀਰ ਜੀ ਮੁੱਲ ਕੋਈ ਇਹਦਾ ਪੰਜਾਹ ਨਹੀਂ, ਕੋਈ ਪੰਤਾਲੀ ਨਹੀਂ, ਹਾਂ ਨਾ ਮੱਝ ਬਤਾਲੀ ਹਜ਼ਾਰ ਦੀ ਦੇਣੀ ਆ।
ਹੂੰ, ਅੱਛਾ ਜੀ,
ਮੇਰਾ ਵੀਰ ਕੋਈ ਜ਼ਿਆਦਾ ਨਾ ਕਵੇ, ਕੋਈ ਮੌਕੇ ਤੇ ਕੋਈ ਪੰਜ ਸੌ ਰੁਪਈਆ ਮਾਨ ਕਰਾਂਗੇ, ਜ਼ਿਆਦਾ ਨਹੀਂ।
ਠੀਕ ਹੈ ਜੀ। ਸਾਢੇ ਇਕਤਾਲੀ ਹਜ਼ਾਰ ਦੀ ਹੋ ਗਈ।
ਹਾਂ, ਜੇ ਕਿਸੇ ਨੇ ਸਿਰ ਖਪਾਈ ਕਰਨੀ ਆ ਫਿਰ ਪੰਜਾਹ ਹਜ਼ਾਰ ਜੋ ਇਹ ਨਹੀਂ, ਸਿੱਧੀ ਗੱਲ ਆ, ਆਪਾਂ ਰਾਹ ਦੇਤਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ
ਹਾਂਜੀ, ਤੇ ਮੌਕੇ ਤੇ ਚਲੋ ਮਾਨ ਜ਼ਰੂਰ ਕਰਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਲੈਣ ਦੇਣੀ ਵੀਰ ਨੇ ਸਾਢੇ ਇਕਤਾਲੀ ਹਜ਼ਾਰ ਰੁਪਏ ਦੇ ਵਿੱਚੋਂ ਕੋਈ ਛੋਟ ਛੱਪਾ ਜਿਹੜਾ ਮੌਕੇ ਤੇ ਮਾਨਤਾਨ ਤੁਹਾਡਾ ਜ਼ਰੂਰ ਹੋਊਗਾ, ਕਿਉਂਕਿ ਮੁੱਲ ਦੋਸਤੋ ਬਿਲਕੁਲ ਛੋਟਾ ਜਿਹਾ ਹੀ ਹੈ। ਤੇ ਦੁੱਧ ਵੀ ਵੀਰ ਕਹਿੰਦਾ ਅੱਠ ਕਿਲੋ ਦੁੱਧ ਵੀਰ।
ਹਾਂਜੀ ਹਾਂਜੀ ਠੰਡਾ ਕਰਕੇ ਸੱਤ ਕਿਲੋ ਆਪਣੇ ਘਰੋਂ ਮਿਲ ਕੇ ਲੈ ਜਾਣਾ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਹਾਂਜੀ, ਦੁੱਧ ਮੱਝ ਦਸ ਕਿਲੋ ਹੀ ਕਰ ਜੂ ਦਿਹਾੜੀ ਸਾਂਭਤੀ ਦੀ ਹੋਰ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਨਾਲ ਬੱਧੀ ਮੱਝ ਆ ਇਹਦੀ ਡਿਟੇਲ ਦੱਸੀ ਵੀਰ।
ਇਹ ਵੀਰ ਜੀ ਮੱਝ ਆ, ਇਹਦੇ ਥੱਲੇ ਹੁਣ ਦਸ ਕਿਲੋ ਦੁੱਧ ਆ।
ਪੱਕਾ ਤਿਆਰ ਹੈ ਜੀ?
ਹਾਂਜੀ।
ਠੀਕ ਹੈ ਜੀ,
ਇਹ ਬੰਦਿਆਂ ਦਾ ਹੋ ਗਿਆ ਝਗੜਾ, ਉਹਨਾਂ ਦੀ ਚੱਲ ਗਈ ਕੋਈ ਗੋਲੀ ਗਾਲੀ, ਕੋਈ ਕੋਈ ਪਤਾ ਨਹੀਂ ਬੰਦਾ ਹੋ ਗਿਆ ਤੇ ਉਹ ਹੋ ਗਏ ਬੰਦੇ ਘਰੋਂ ਬਘਾਰਾ।
ਠੀਕ ਹੈ ਜੀ, ਠੀਕ ਹੈ ਜੀ। ਹੂੰ ਹੂੰ
ਠੀਕ ਆ, ਤੇ ਇਹ ਜਨਾਨੀ ਕੋਲ ਮੱਝ ਸੀ ਤੇ ਮੈਂ ਕੱਲ ਲੈ ਲਈ ਆ।
ਠੀਕ ਹੈ ਜੀ।
ਹਾਂਜੀ, ਦੁੱਧ ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ।
ਅੱਛਾ ਜੀ,
ਤੁਹਾਨੂੰ ਪਤਾ ਜਨਾਨੀ ਤੋਂ ਮੁੜ ਕੇ ਥੋੜਾ ਐਡੀ ਨਾ ਚੋਈ ਜਾਂਦੀ ਨਾ ਸਾਂਭਿਆ ਜਾਂਦਾ ਡੰਗਰ।
ਠੀਕ ਹੈ ਜੀ,
ਇੱਕ ਚਾਲੀ ਦੀ ਬੰਦਿਆਂ ਨੇ ਆਪ ਹੀ ਲਿਆਂਦੀ ਹਰਿਆਣੇ ਚੋਂ, ਤੇ ਮੈਂ ਕੱਲ ਲੈਣ ਦੀ ਆ, ਤੇ ਦੁੱਧ ਚਾਰ ਦਿਨ ਜਿਹੜਾ ਨੂੰ ਸਾਂਭੂ ਸਤਾਰਾਂ ਕਿਲੋ ਤੇ ਆਊਗੀ।
ਠੀਕ ਹੈ ਜੀ, ਠੀਕ ਹੈ ਜੀ,
ਸੂਈ ਨੂੰ ਡੇਢ ਮਹੀਨਾ ਹੋ ਗਿਆ ਸਾਰਾ, ਤੇ ਬੱਚਾ ਗਿਆ ਸੀ ਮਾਰਾ।
ਠੀਕ ਹੈ ਜੀ। ਬੱਚਾ ਮਰ ਗਿਆ।
ਬੂਛੀ ਮੈਂ ਲਿਆਉਣੀ ਸੀ, ਉਹ ਕੱਲ ਡਰਾਈਵਰ ਨੇ ਬੂਛੀ ਨਹੀਂ ਲਿਆਂਦੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਮਿਲਦੀ ਵੀਰ ਕਿੱਦਾਂ ਹੈ?
ਹੁਣ ਵੀਰ ਜੀ ਝੂਠ ਨਹੀਂ ਮਾਰਨਾ, ਪਹਾੜੇ ਦੇ ਚੋਈ ਆ ਦਿਨੇ, ਉੱਥੋਂ ਪਹਾੜੇ ਦੇ ਚੋਈ ਸੀ ਬੂਛੀ ਗਾੜੀ ਰੱਖ ਕੇ, ਤੇ ਇੱਥੇ ਮੈਂ ਦਿਨੇ ਟੀਕਾ ਮਾਰਿਆ।
ਹਾਂਜੀ, ਠੀਕ ਹੈ ਜੀ।
ਤੁਹਾਨੂੰ ਪਤਾ ਉਪਰੇ ਥਾਂ ਦਾ ਤੇ ਹੁੰਦਾ ਹੀ ਆ, ਸਾਰੇ ਇੱਕ ਵੀਰ ਨੂੰ ਪਤਾ।
ਆਪਣੇ ਕੋਲ ਆ ਜਾਈ।
ਹਾਂਜੀ, ਆਪਣੇ ਤੋਂ ਅੱਜ ਆਈ ਆ, ਤੇ ਦਿਨੇ ਚੋਗੇ ਤੇ ਆਪਾਂ ਵਧੀਆ ਆਪਦਾ ਚੈੱਕ ਕਰ ਲਈ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਮੂੰਹ ਅਜੇ ਝੋਟੀ ਛਿੱਗੀ ਜੋ।
ਅੱਛਾ, ਛਿੱਗੀ ਹੈ ਜੀ।
ਹਾਂਜੀ, ਕੱਦ ਵੇਖੋ ਝੋਟੀ ਦਾ, ਮੈਂ ਐਡੀ ਝੋਟੀ ਨਹੀਂ ਵੇਖੀ ਜਿੱਡਾ ਕੱਦ ਬੋਤਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਦੋਸਤੋ।
ਹਾਂਜੀ
ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ, ਹਰ ਇੱਕ ਚੀਜ਼ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਵਿਖਾ ਦੂੰਗਾ। ਛੇ ਦੰਦ ਆ ਜੀ ਵੀਰ ਕਹਿੰਦਾ ਮੂੰਹ ਸਾਂਭ ਥੋੜੀ ਜਿਹੀ ਘੱਟ ਰਹੀ, ਕਿਉਂਕਿ ਵੀਰ ਨੇ ਦੱਸ ਦਿੱਤਾ ਕਈ ਵਾਰ ਘਰਾਂ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਬਣ ਜਾਂਦੀ ਹੈ।
ਹਾਂਜੀ।
ਕੱਢੀਏ ਵੀਰ ਬਾਹਰ ਨੂੰ। ਬਾਕੀ ਦੋਸਤੋ ਵੀਰ ਦੇ ਕਹਿਣ ਮੁਤਾਬਕ ਦਸ ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਆ।
ਮੱਝ ਉਹਨੇ ਬੀਬੀ ਨੇ ਆਪ ਮੈਨੂੰ ਕਿਹਾ ਜਨਾਨੀ ਨੇ ਵੀ ਪੁੱਤ ਚਾਰ ਦਿਨ ਮੱਝ ਸਾਂਭ ਕੇ ਦੁੱਧ ਓਨਾ ਹੀ ਕਰੂਗੀ ਜਿੰਨਾ ਅਸੀਂ ਚੋਂਦੇ ਰਹੇ ਵੀਰ ਹੋਣੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਮੈਂ ਤਾਂ ਕੱਦ ਕਾਠ ਕਰ ਲਊ ਚੈੱਕ, ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਆਰਡਰ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰੋ ਜੀ।
ਦੋਸਤੋ, ਪੂਰਾ ਫੁੱਲ ਹੈਵੀ ਬੋਡੀ weight ਲੈ ਵੀ।
ਵੇਖੋ ਜੀ, ਮੇਰੇ ਜਿੱਡੀ ਆ ਦੇ ਝੋਟੀ ਨੂੰ ਜਿਹੜਾ ਮੇਰਾ ਵੀਰ ਸਾਂਭ ਲੂ, ਸਤਾਰਾਂ ਕਿਲੋ ਦੁੱਧ ਕਰੂ ਜਿੰਨਾ ਉਹਨਾਂ ਕਿਹਾ।
ਹਾਂਜੀ ਹਾਂਜੀ ਠੀਕ ਹੈ ਜੀ। ਦੋਸਤੋ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ, ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦੇਣਾ, ਕਰੋ ਜੀ ਚੈੱਕ।
ਇਹ ਵੀਰ ਜੀ ਚਲੋ ਅੱਜ ਆਈ ਇੱਕ, ਤੁਹਾਨੂੰ ਪਤਾ ਡੰਗਰ ਪੱਠਿਆਂ ਪੁੱਠਿਆਂ ਤੋਂ ਹੀ।
ਹੂੰ ਹੂੰ
ਹਾਂਜੀ, ਮੱਝ ਪੂਰੀ ਵਧੀਆ, ਨਹੀਂ ਤੇ ਪੱਠਿਆਂ ਤੋਂ ਵੀ ਡੰਗਰ ਟੁੱਟ ਜਾਂਦਾ, ਇਸ ਨੇ ਖਾਧੀ ਨਹੀਂ ਚੰਗੀ।
ਬੈਕ ਸਾਈਡ ਤੋਂ ਦੋਸਤੋ ਕਰ ਲਓ ਚੈੱਕ ਜੀ।
ਏਡੀਆਂ ਏਡੀਆਂ ਝੋਟੀਆਂ ਭਾਜੀ ਘਰ ਘਰ ਨਹੀਂ ਜੰਮਦੀਆਂ।
ਹਾਂਜੀ ਹਾਂਜੀ ਦੋਸਤੋ, ਇਹ ਤੇ ਗੱਲ
ਹਾਂਜੀ, ਤੇ ਨਾ ਸਾਂਭ ਹੀ ਹੁੰਦੀ ਜੋ। ਆ ਵੇਖੋ ਮੇਰੇ ਇੱਧਰ ਵਿਖਾਓ ਕਿੱਡੀ ਆ, ਮੈਂ ਨਿਗਾਹ ਜਾਪਨਿਆਂ ਦੇ ਲਾਗੇ।
ਠੀਕ ਲਓ ਜੀ। ਠੀਕ ਹੈ ਠੀਕ ਹੈ।
ਹਾਂਜੀ,
ਅੱਛਾ, ਤੇ ਵੀਰ ਕੀ ਮੁੱਲ ਕਰਨਾ?
ਇਹਦੇ ਮੁੱਲ ਵੀਰ ਜੀ ਕੋਈ ਪਚਾਸੀ ਨਹੀਂ, ਕੋਈ ਨੱਬੇ ਨਹੀਂ ਆ, ਅੱਸੀ ਹਜ਼ਾਰ ਦੀ ਝੋਟੀ ਦੇਵਾਂਗੇ ਹੁਣ।
ਹੂੰ ਕਿੰਨਾ ਮਾਨਤਰ ਹੋਊਗਾ?
ਮੌਕੇ ਤੇ ਕੋਈ ਨਹੀਂ, ਹਜ਼ਾਰ ਖੰਡ ਹੋਰ ਕਰ ਦਾਂਗੇ, ਕਰ ਦਾਂਗੇ ਮੌਕੇ ਤੇ।
ਉਨਾਸੀ ਹਜ਼ਾਰ ਦੀ। ਠੀਕ ਹੈ ਜੀ।
ਜਿੱਦਣ ਜੇ ਮੱਝ ਆਪਾਂ ਚਾਰ ਦਿਨ ਸਾਂਭ ਕੇ ਵੇਚੀ, ਸਤਾਰਾਂ ਕਿਲੋ ਜੇ ਹੋ ਗਿਆ ਇਹਦੇ ਥੱਲੇ, ਫਿਰ ਲੱਖੋਂ ਬਾਹਰ ਜਾਣੀ ਆ।
ਹੂੰ ਠੀਕ ਹੈ ਜੀ।
ਹਾਂਜੀ, ਹੁਣ ਤੇ ਚਲੋ ਦਸ ਕਿਲੋ ਦੇ ਹਿਸਾਬ ਨਾਲ ਦੇ ਦਿੰਦੇ ਆ।
ਠੀਕ ਹੈ ਜੀ।
ਮੂੰਹੋਂ ਛਿੱਗੀ ਆ ਝੋਟੀ ਤੇ ਦਸ ਕਿਲੋ ਦੁੱਧ ਹਾਜ਼ਰ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਏਡਾ।
ਮੁੱਲ ਦੋਸਤੋ ਵੀਰ ਨੇ ਅੱਸੀ ਹਜ਼ਾਰ ਰੁਪਇਆ ਕੀਤਾ ਤੇ ਇੱਕ ਹਜ਼ਾਰ ਰੁਪਇਆ ਵੀਰ ਛੋਟ ਕੀਤੀ।
ਹਾਂਜੀ,
ਉਨਾਸੀ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਜਿਹੜਾ ਵੀਰ ਖਰੀਦਣਾ ਹੋਊਗਾ ਉਹਦਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ, ਛੋਟ ਛੱਪਾ। ਬਾਕੀ ਦੋਸਤੋ, ਮੁੱਲ ਜਿਹੜੇ ਵੀਡੀਓ ਵਾਲੇ ਦੇ ਫਿਕਸ ਨਹੀਂ ਹੁੰਦੇ। ਇਹਦੇ ਨਾਲ ਬੱਧੀ ਜਿਹੜੀ ਗਾਂ ਵੀਰੇ ਦੀ ਡਿਟੇਲ ਸੀ।
ਇਹ ਵੀਰ ਜੀ ਹੋ ਗਏ ਦਸ ਦਿਨ ਸੂਈ ਨੂੰ।
ਅੱਛਾ ਜੀ।
ਹਾਂਜੀ, ਸੂਆ ਦੇ ਇਹਦਾ ਤੀਜਾ ਜੋ, ਥੋੜੀ ਚਲੋ ਪਿੰਡਿਓ ਲਿੱਸੀ ਆ, ਇਹ ਵੀ ਕੱਲ ਹੀ ਆਈ ਆ ਜੀ ਆਪਣੀ ਕੋਲ।
ਕਿੰਨਵਾਂ ਸੂਆ ਸੂਈ ਵੀਰੇ? ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦੇ ਮਗਰ ਵੀਰ ਜੀ ਆਓ ਵੱਛੀ ਜੋ ਵਿਖਾ ਦਿਓ।
ਇਹਨੇ ਵੀਰ ਕੀ ਦਿੱਤਾ ਬੱਚਾ? ਠੀਕ ਹੈ ਜੀ। ਲਓ ਦੋਸਤੋ, ਬੱਚਾ ਦਾ ਕਰ ਲਓ ਚੈੱਕ।
ਦਸ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਹਾਂਜੀ, ਦੁੱਧ ਇਹਦੇ ਥੱਲੇ ਵੀਰ ਜੀ ਜਿਹੜਾ ਹੈ ਨੈਟ ਤਿਆਰ ਦਸ ਕਿਲੋ ਜੋ ਪੱਕਾ ਜੀ।
ਤੇ ਕਿੰਨਾ ਦੁੱਧ ਵੀਰ ਥੱਲੇ ਹੁਣ? ਪੱਕਾ ਤਿਆਰ ਹੈ ਜੀ? ਠੀਕ ਹੈ ਜੀ।
ਹਾਂਜੀ,
ਕੱਢੀਏ ਵੀਰ ਬਾਹਰ ਨੂੰ। ਸੂਆ ਦੋਸਤੋ ਤੀਜਾ ਸੂਈ, ਦਸ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ, ਦਸ ਲੀਟਰ ਦੁੱਧ ਮੌਕੇ ਦਾ ਤਿਆਰ ਹੈ। ਬੱਚਾ ਨੇ ਵੱਛੀ ਨੂੰ ਜਨਮ ਦਿੱਤਾ ਜੀ। ਸਿੰਘ ਦੋਸਤੋ ਜ਼ਰੂਰ ਹੈਗਾ ਜੀ।
ਇਹ ਵੀ ਨਾ ਆਪਣੇ ਮਜ਼੍ਹਬੀ ਸਿੱਖਾਂ ਦਾ ਉਹਨਾਂ ਕਣਕੀ ਪਾਈ ਗਏ ਜਿੱਦਣ ਸੂਈ, ਫੋਸਰਾ ਵਿਚਾਰੀ ਦੇ ਕਣਕਾਂ ਆਉਂਦੀ ਸੀ, ਹੁਣ ਆ ਆਈ ਆ ਕੱਲ ਦੀ ਤੇ ਕੁੱਖ ਦਾ ਵੀ ਕੱਢਣ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਪੰਦਰਾਂ ਕਿਲੋ ਵੈੜ ਕਰੂਗੀ, ਜਾਤ ਪਾਤ ਵਾਲੀ ਆ, ਆਰਡਰ ਕੁਆਲਿਟੀ ਬਹੁਤ ਥੱਲਿਓਂ ਜ਼ਬਰਦਸਤ ਆ।
ਦੁੱਧ ਤੇ ਵੀਰ ਸੇਵਾ ਤੇ ਜਿਹੜਾ ਵੀਰ ਲੈ ਉਸ ਦੀ ਸੇਵਾ ਕਰ ਲਓ ਦੁੱਧ।
ਹਾਂਜੀ ਹਾਂਜੀ, ਬਾਕੀ ਗਾਂ ਵੀ ਬਹੁਤ ਜ਼ਿਆਦਾ ਨਸਲ ਵਾਲੀ ਆ।
ਠੀਕ ਹੈ ਜੀ।
ਲਾਗੋਂ ਮਾੜੀ ਜੀ ਬਣਾ ਦਿਓ, ਚੱਡਾ ਵਿਖਾ ਦਿਓ ਚੰਗੀ ਤਰ੍ਹਾਂ ਐਂ ਤਾਂ ਤਾਂ।
ਲਓ ਦੋਸਤੋ, ਚੈੱਕ ਕਰ ਲਓ।
ਬਾਕੀ ਸੀਲ ਸਲੱਗ ਬੜੀ ਆ, ਵਿਖਾ ਦਿਓ ਪਿੱਛੋਂ ਮਾੜੀ।
ਲੈ ਲੈ ਜਾਓ, ਲੈ ਜਾਓ ਜੀ, ਮੈਂ ਫੜਾ ਦਿੰਦਾ। ਲਓ ਦੋਸਤੋ ਜੀ, ਅਡਰ ਕੁਆਲਿਟੀ ਕਰੋ ਚੈੱਕ ਜੀ।
ਦੋ
ਇਹ ਮੈਂ ਨਾ ਵੀ ਡੰਗਰ ਵਿਚਾਰੇ ਕੱਲ ਦੇ ਨਾ ਖੁਰਲੀ ਚੋਂ ਮੂੰਹ ਨਹੀਂ ਚੁੱਕਣ ਦੇ ਜਦੋਂ ਦੇ ਆਏ ਆ ਦੀ।
ਠੀਕ ਹੈ ਜੀ।
ਹਾਂਜੀ, ਐਡੇ ਭੁੱਖੇ ਮਰੇ ਆ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ, ਦਸ ਲੀਟਰ ਦੁੱਧ ਹੁਣ ਪੱਕਾ ਤਿਆਰ ਮੌਕੇ?
ਹਾਂਜੀ ਹਾਂਜੀ ਵੀਰ ਜੀ, ਇੰਨਾ ਵੀ ਦੁੱਧ ਪੰਦਰਾਂ ਸੋਲਾਂ ਕਿਲੋ ਗਾਂ ਕਰੂ ਜਾਤ ਪਾਤ ਵਾਲੀ ਸਾਂਭ ਕੇ।
ਠੀਕ ਹੈ ਜੀ।
ਹਾਂਜੀ, ਮਗਰ ਵੱਛੀ ਜੋ।
ਠੀਕ ਹੈ ਜੀ।
ਅਰੇ ਫਿਰ ਚਵਾਈ ਚੋਈ ਆ ਇੱਕ ਨੰਬਰ ਇਹਦੀ, ਚੋਣ ਬਹੁਤ ਮੋਟਾ ਲੱਗਾ ਜੋ।
ਵੀਰ, ਥਣਾ ਥਣਾ ਦੀ ਕੁਆਲਿਟੀ ਦੀ ਚੈੱਕ ਕਰ ਲਓ, ਹੱਥੀਂ ਚਵਾਈ, ਮੁੱਠੀ ਵਾਲਾ ਥਣ ਬਹੁਤ ਵਧੀਆ ਜੀ। ਹਾਂਜੀ ਵੀਰ ਜੀ, ਮੁੱਲ ਦਾ ਕੀ ਕਰਨਾ?
ਵੀਰ ਜੀ, ਮੁੱਲ ਇਹਦਾ ਹੁਣ ਹਾਂ ਨਾ ਕੋਈ ਤੀਹ ਨਹੀਂ, ਜੇ ਇਹਦੇ ਘਾਟਾ ਵਾਧਾ ਕਰਾਉਣਾ ਫਿਰ ਤੀਹ ਹਜ਼ਾਰ ਚੋਂ ਦਵਾਂਗੇ, ਤੇ ਹਾਂ ਨਾ ਦਵਾਂਗੇ ਗਾਂ ਉਨੱਤੀ ਹਜ਼ਾਰ ਦੀ।
ਹੂੰ ਹਾਂਜੀ। ਠੀਕ ਹੈ ਜੀ। ਉਨੱਤੀ ਹਜ਼ਾਰ ਦੇ।
ਹਾਂਜੀ,
ਠੀਕ ਹੈ ਜੀ। ਲਓ ਦੋ।
ਮੌਕੇ ਦੇ ਕੋਈ ਨਹੀਂ ਪੰਜ ਸੌ ਹੋਰ ਮਾਨ ਕਰ ਦਾਂਗੇ, ਸਾਢੇ ਅਠਾਈ ਦੀ ਦੇ ਦਾਂਗੇ।
ਅੱਛਾ ਜੀ, ਅਠਾਈ ਦੀ ਨਹੀਂ ਕਰਨੀ ਪੂਰੀ?
ਚਲੋ ਅਠਾਈ ਦੀ ਕਰ ਦਿੰਦੇ ਆ, ਪਰ ਜ਼ਿਆਦਾ ਨਾ ਕੋਈ ਵੀਰ ਮੇਰਾ ਵੀਡੀਓ ਵੇਖ ਕੇ ਆਖੇ ਵੀ ਵੀਹ ਲੈ ਲਾ, ਬਾਈ ਲੈ, ਇਹੋ ਜਿਹਾ ਕੰਮ ਨਾ ਆਪਾਂ ਨੂੰ ਕੋਈ ਕਰੇ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਲਓ ਦੋਸਤੋ, ਡਿਮਾਂਡ ਵੀਰ ਨੇ ਤੀਹ ਹਜ਼ਾਰ ਰੁਪਈਆ ਰੱਖੀ, ਅਠਾਈ ਹਜ਼ਾਰ ਦੇ ਵਿੱਚੋਂ ਵੀਰ ਕਹਿੰਦਾ ਮਾਣ ਤਾਣ ਮੌਕੇ ਤੇ ਛੋਟ ਛੱਪਾ ਜ਼ਰੂਰ ਹੋਊਗਾ।
ਹਾਂਜੀ, ਫਿਕਸ ਰੇਟ ਜੋ।
ਦਸ ਲੀਟਰ ਦੁੱਧ ਦੋਸਤੋ ਤਿਆਰ ਆ, ਬੱਚਾ ਨੇ ਵੱਛੀ ਦਿੱਤੀ ਆ, ਦਸ ਕੁ ਦਿਨ ਦਾ ਟਾਈਮ ਅਜੇ ਸੂਈ ਨਹੀਂ ਹੋਇਆ, ਅਜੇ ਮੈਲਾ ਮੂਲਾ ਦਾ ਮਾਰਨ ਵਾਲਾ ਬਾਕੀ।
ਹਾਂਜੀ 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 ਅਜੇ ਤਾਂ ਗਾਂ ਮੈਂ ਨਾ ਮਜ਼੍ਹਬੀ ਸਿੱਖਾਂ ਦੇ ਘਰੋਂ ਆਈ ਆ, ਸਾਂਭਣ ਵਾਲੀ ਵਿਚਾਰੀ।
ਠੀਕ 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 ਹੈ।
ਹਾਂਜੀ, ਦੁੱਧ ਪੰਦਰਾਂ ਸੋਲਾਂ ਕਿਲੋ ਕਰੂ ਜਿੱਡੀ ਜਾਤ ਪਾਤ ਗਾਂ ਦੀ।
ਠੀਕ ਹੈ ਜੀ।
ਹਾਂਜੀ,
ਦੋਸਤੋ, ਦੋ ਮੱਝਾਂ ਸੂਈਆਂ ਸੂਈਆਂ ਤੇ ਗਾਂ ਵੀ ਦੋਸਤੋ ਬਿਲਕੁਲ ਤਾਜ਼ੀ ਸੂਈ ਆ। ਦੋਸਤੋ, ਤਾਜ਼ੇ ਸੂਏ ਪਸ਼ੂ ਨੂੰ, ਭਾਵੇਂ ਸੱਜਰ ਸੋਇਆ ਪਸ਼ੂ, ਭਾਵੇਂ ਟਾਈਮ ਦਾ ਸੋਇਆ ਪਸ਼ੂ ਆ, ਉਹਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜਿਹੜੀ ਆ ਵੀਰ ਮੇਰੇ ਜ਼ਰੂਰ ਜ਼ਰੂਰ ਕਰ ਲਿਆ ਕਰੋ।
ਉਹ ਫੜ ਓਏ, ਏ
ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਹੈ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਤਾਰ ਫੜ ਪਰੇ।
ਨਾਮ ਸਕੱਤਰ ਸਿੰਘ ਹੈ ਵੀਰ ਦਾ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਫੋਨ ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ।
ਠੀਕ ਹੈ ਜੀ।
ਉਹ ਤਾਰ ਫੜ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।